ਹੋਰਨਾਂ ਜਥੇਬੰਦੀਆਂ ਤੇ jagjit singh dallewal ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚੋਂ ਇਹ ਆਵਾਜ਼ ਜ਼ਰੂਰ ਉੱਠੀ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਜਾਂ ਉਹ ਪ੍ਰਧਾਨ ਨਹੀਂ ਮੰਨਦੇ, ਪਰ ਜਿਸ ਤੋਂ ਬਾਅਦ jagjit singh dallewal ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਸੀ ਔਰ ਹੁਣ ਕਿਸਾਨ ਹੋਰ ਜਥੇਬੰਦੀਆਂ ਨੂੰ jagjit singh dallewal ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ ਕਿਸਮ ਦਾ, ਔਰ ਉਹਨਾਂ ਨੇ ਕਿਹਾ ਹੈ ਕਿ ਕਿਸਾਨੀ ਦਾ ਸਿਰਫ ਬੁਰਕਾ ਪਾਇਆ ਹੋਇਆ ਹੈ, ਪਰ ਕਦੇ ਕਿਸਾਨਾਂ ਦੇ ਲਈ ਕੋਈ ਗੱਲ ਨਹੀਂ ਕੀਤੀ। ਤਾਂ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਈ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਨੇ।
ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, jagjit singh dallewal ਪਿਛਲੇ ਦਿਨਾਂ 'ਚ ਵੀ ਸੁਰਖੀਆਂ 'ਚ ਆਏ ਜਦੋਂ ਉਹਨਾਂ ਦੀ ਆਪਣੀ ਪਾਰਟੀ 'ਚ ਉਹਨਾਂ ਦੀ ਖਿਲਾਫਤ ਦੇ ਵਿੱਚ ਆਵਾਜ਼ ਉੱਠੀ। ਹੁਣ ਉਹਨਾਂ ਨੇ ਹੋਰਨਾਂ ਕਿਸਾਨ ਜਥੇਬੰਦੀਆਂ ਨੂੰ ਨਿਸ਼ਾਨੇ ਤੇ ਲਿਆ, ਕੀ ਕੁਝ ਜਾਣਕਾਰੀ ਹੈ?
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਦੇਖਦੇ ਹਾਂ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਹੈਗਾ ਵੱਡੇ ਪ੍ਰਦਰਸ਼ਨ ਚੱਲੇ ਸੀ, ਉਦੋਂ ਵੀ ਏਕਤਾ ਦੀ ਗੱਲ ਚੱਲੀ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਅਗਰ ਇਕੱਠੇ ਹੋਣ ਜਿਸ ਤਰੀਕੇ ਨਾਲ ਦਿੱਲੀ ਸੀ, ਪਰ ਕਿਤੇ ਨਾ ਕਿਤੇ ਆਪਸੀ ਵਿਵਾਦ, ਆਪਸੀ ਮਤਭੇਦ ਇਸ ਦਾ ਵੱਡਾ ਕਾਰਨ ਰਹੇ ਨੇ, ਜੋ ਹੁਣ ਵੀ ਨਿਕਲ ਕੇ ਸਾਹਮਣੇ ਆ ਰਿਹਾ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ jagjit singh dallewal ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ, ਕਿਤੇ ਨਾ ਕਿਤੇ ਇੱਥੇ ਜ਼ਰੂਰ ਉਹਨਾਂ ਨੇ SKM ਨੂੰ ਸਿੱਧੇ ਤੌਰ ਤੇ ਨਿਸ਼ਾਨੇ ਦੇ ਉੱਪਰ ਲਿਆ। ਸਾਫ਼ ਤੌਰ ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਅਸੀਂ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰਦੇ ਸੀ, ਉਦੋਂ ਸਾਡੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਮੰਗਾਂ ਇੱਕ ਨੇ, ਇਹ ਨਹੀਂ ਨਾਲ ਸਾਡੇ ਲੱਗੇ, ਤਾਂ ਕਿਤੇ ਨਾ ਕਿਤੇ ਹੁਣ ਉਹੀ ਜਵਾਬ ਉਹਨਾਂ ਨੇ ਫੇਰ ਦਿੱਤਾ ਕਿ 90 ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਮੀਟਿੰਗ ਤਾਂ ਕੀਤੀ, ਪਰ ਉਹ ਮੀਟਿੰਗ ਦੇ ਵਿੱਚ ਨਾ ਹੀ ਕਿਤੇ MSP guarantee ਕਾਨੂੰਨ, ਨਾ ਹੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਨਾ ਹੀ ਕਰਜ਼ਾ ਮੁਕਤੀ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ।
ਹੂੰ
ਇਹ ਜਿਹੜੇ ਸ਼ਬਦ ਸੀ, ਇਹ ਸ਼ਬਦ ਸੀ jagjit singh dallewal ਦੇ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਦੋਂ ਅਸੀਂ ਏਕਤਾ ਦੀ ਕਿਤੇ ਵੀ ਗੱਲਬਾਤ ਕਰਦੇ ਸੀ, ਇਹ ਖੁਦ ਮੇਰੇ ਵੱਲੋਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਗਈ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਸੀ ਤਾਂ ਸਭ ਤੋਂ ਜਿਹੜੀ ਸਾਡੀ ਵੱਡੀ ਮੰਗ ਸੀ ਐਮਐਸਪੀ ਦੀ, ਐਮਐਸਪੀ ਗਰੰਟੀ ਕਾਨੂੰਨ ਦੀ, ਉਸ ਮੰਗ ਨੂੰ ਪਿੱਛੇ ਲੈ ਕੇ ਜਾਣ ਦੀ ਜਿਹੜੀ ਇਹ ਗੱਲ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਸਾਡੀ ਏਕਤਾ ਨਹੀਂ ਬਣੀ, ਤੇ ਉਹੀ ਸਵਾਲ ਦੁਬਾਰਾ ਫਿਰ ਇਹਨਾਂ ਨੇ ਦੁਹਰਾਏ ਨੇ ਜੀ।
ਹੂੰ ਹੂੰ ਜੀ ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਚਰਨਜੀਤ। ਤਾਂ ਕੁੱਲ ਮਿਲਾ ਕੇ jagjit singh dallewal ਇਹ ਕਿਸਾਨ ਜਥੇਬੰਦੀਆਂ ਤੇ ਤੰਜ ਕੱਸਦੇ ਨਜ਼ਰ ਆਏ ਨੇ।
ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਸਰਕਾਰ ਦੇ ਪੱਖ ਵਿੱਚ ਖੜਨ ਵਾਲੀ ਗੱਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਕਿਸਾਨ ਆਗੂ jagjit singh dallewal ਦਾ ਸਾਥੀ ਕਿਸਾਨ ਆਗੂਆਂ ਤੇ ਵੱਡਾ ਤੰਜ ਸਾਹਮਣੇ ਆਇਆ ਹੈ। ਉਹਨਾਂ ਨੇ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨੀ ਦਾ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਵੀ ਕਿਸਾਨਾਂ ਦੇ ਲਈ ਗੱਲ ਨਹੀਂ ਕੀਤੀ ਹੈ। ਤਾਂ ਅਸਲ ਮੰਗਾਂ ਤੋਂ ਧਿਆਨ ਭਟਕਾਉਣਾ ਚਾਹੁੰਦੀਆਂ ਨੇ ਕੁਝ ਜਥੇਬੰਦੀਆਂ। ਤਾਂ ਬਾਕੀ ਹੋਰਨਾਂ ਜਥੇਬੰਦੀਆਂ ਤੇ jagjit singh dallewal ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚੋਂ ਇਹ ਆਵਾਜ਼ ਜ਼ਰੂਰ ਉੱਠੀ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਜਾਂ ਉਹ ਪ੍ਰਧਾਨ ਨਹੀਂ ਮੰਨਦੇ, ਪਰ ਜਿਸ ਤੋਂ ਬਾਅਦ jagjit singh dallewal ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਸੀ ਔਰ ਹੁਣ ਕਿਸਾਨ ਹੋਰ ਜਥੇਬੰਦੀਆਂ ਨੂੰ jagjit singh dallewal ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ ਕਿਸਮ ਦਾ, ਔਰ ਉਹਨਾਂ ਨੇ ਕਿਹਾ ਹੈ ਕਿ ਕਿਸਾਨੀ ਦਾ ਸਿਰਫ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਕਿਸਾਨਾਂ ਦੇ ਲਈ ਕੋਈ ਗੱਲ ਨਹੀਂ ਕੀਤੀ। ਤਾਂ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਈ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਨੇ।
ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ MSP ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕੀ ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, jagjit singh dallewal ਪਿਛਲੇ ਦਿਨਾਂ 'ਚ ਵੀ ਸੁਰਖੀਆਂ 'ਚ ਆਏ ਜਦੋਂ ਉਹਨਾਂ ਦੀ ਆਪਣੀ ਪਾਰਟੀ 'ਚ ਉਹਨਾਂ ਦੀ ਖਿਲਾਫਤ ਦੇ ਵਿੱਚ ਆਵਾਜ਼ ਉੱਠੀ। ਹੁਣ ਉਹਨਾਂ ਨੇ ਹੋਰਨਾਂ ਕਿਸਾਨ ਜਥੇਬੰਦੀਆਂ ਨੂੰ ਨਿਸ਼ਾਨੇ ਤੇ ਲਿਆ। ਕੀ ਕੁਝ ਜਾਣਕਾਰੀ ਹੈ?
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਦੇਖਦੇ ਹਾਂ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਹੈਗਾ ਵੱਡੇ ਪ੍ਰਦਰਸ਼ਨ ਚੱਲੇ ਸੀ, ਉਦੋਂ ਵੀ ਏਕਤਾ ਦੀ ਗੱਲ ਚੱਲੀ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਅਗਰ ਇਕੱਠੇ ਹੋਣ ਜਿਸ ਤਰੀਕੇ ਨਾਲ ਦਿੱਲੀ ਸੀ, ਪਰ ਕਿਤੇ ਨਾ ਕਿਤੇ ਆਪਸੀ ਵਿਵਾਦ, ਆਪਸੀ ਮਤਭੇਦ ਇਸ ਦਾ ਵੱਡਾ ਕਾਰਨ ਰਹੇ ਨੇ, ਜੋ ਹੁਣ ਵੀ ਨਿਕਲ ਕੇ ਸਾਹਮਣੇ ਆ ਰਿਹਾ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ jagjit singh dallewal ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ, ਕਿਤੇ ਨਾ ਕਿਤੇ ਇੱਥੇ ਜ਼ਰੂਰ ਉਹਨਾਂ ਨੇ SKM ਨੂੰ ਸਿੱਧੇ ਤੌਰ ਤੇ ਨਿਸ਼ਾਨੇ ਦੇ ਉੱਪਰ ਲਿਆ। ਸਾਫ਼ ਤੌਰ ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਅਸੀਂ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰਦੇ ਸੀ, ਉਦੋਂ ਸਾਡੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਮੰਗਾਂ ਇੱਕ ਨੇ, ਇਹ ਨਹੀਂ ਨਾਲ ਸਾਡੇ ਲੱਗੇ।
ਹੂੰ
ਤਾਂ ਕਿਤੇ ਨਾ ਕਿਤੇ ਹੁਣ ਉਹੀ ਜਵਾਬ ਉਹਨਾਂ ਨੇ ਫੇਰ ਦਿੱਤਾ ਕਿ 90 ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਮੀਟਿੰਗ ਤਾਂ ਕੀਤੀ, ਪਰ ਉਹ ਮੀਟਿੰਗ ਦੇ ਵਿੱਚ ਨਾ ਹੀ ਕਿਤੇ MSP guarantee ਕਾਨੂੰਨ, ਨਾ ਹੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਨਾ ਹੀ ਕਰਜ਼ਾ ਮੁਕਤੀ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਇਹ ਜਿਹੜੇ ਸ਼ਬਦ ਸੀ, ਇਹ ਸ਼ਬਦ ਸੀ jagjit singh dallewal ਦੇ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਦੋਂ ਅਸੀਂ ਏਕਤਾ ਦੀ ਕਿਤੇ ਵੀ ਗੱਲਬਾਤ ਕਰਦੇ ਸੀ, ਇਹ ਖੁਦ ਮੇਰੇ ਵੱਲੋਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਗਈ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਸੀ ਤਾਂ ਸਭ ਤੋਂ ਜਿਹੜੀ ਸਾਡੀ ਵੱਡੀ ਮੰਗ ਸੀ MSP ਦੀ, MSP guarantee ਕਾਨੂੰਨ ਦੀ, ਉਸ ਮੰਗ ਨੂੰ ਪਿੱਛੇ ਲੈ ਕੇ ਜਾਣ ਦੀ ਜਿਹੜੀ ਇਹ ਗੱਲ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਸਾਡੀ ਏਕਤਾ ਨਹੀਂ ਬਣੀ।
ਹੂੰ ਹੂੰ ਜੀ
ਤੇ ਉਹੀ ਸਵਾਲ ਦੁਬਾਰਾ ਫਿਰ ਇਹਨਾਂ ਨੇ ਦੁਹਰਾਏ ਨੇ। ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਚਰਨਜੀਤ। ਤਾਂ ਕੁੱਲ ਮਿਲਾ ਕੇ jagjit singh dallewal ਇਹ ਕਿਸਾਨ ਜਥੇਬੰਦੀਆਂ ਤੇ ਤੰਜ ਕੱਸਦੇ ਨਜ਼ਰ ਆਏ ਨੇ।
ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ MSP guarantee ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ MSP ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕੀ ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਸਰਕਾਰ ਦੇ ਪੱਖ ਵਿੱਚ ਖੜਨ ਵਾਲੀ ਗੱਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਕਿਸਾਨ ਆਗੂ jagjit singh dallewal ਦਾ ਸਾਥੀ ਕਿਸਾਨ ਆਗੂਆਂ ਤੇ ਵੱਡਾ ਤੰਜ ਸਾਹਮਣੇ ਆਇਆ ਹੈ। ਉਹਨਾਂ ਨੇ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨੀ ਦਾ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਵੀ ਕਿਸਾਨਾਂ ਦੇ ਲਈ ਗੱਲ ਨਹੀਂ ਕੀਤੀ ਹੈ। ਤਾਂ ਅਸਲ ਮੰਗਾਂ ਤੋਂ ਧਿਆਨ ਭਟਕਾਉਣਾ ਚਾਹੁੰਦੀਆਂ ਨੇ ਕੁਝ ਜਥੇਬੰਦੀਆਂ। ਤਾਂ ਬਾਕੀ ਹੋਰਨਾਂ ਜਥੇਬੰਦੀਆਂ ਤੇ jagjit singh dallewal ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚੋਂ ਇਹ ਆਵਾਜ਼ ਜ਼ਰੂਰ ਉੱਠੀ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਜਾਂ ਉਹ ਪ੍ਰਧਾਨ ਨਹੀਂ ਮੰਨਦੇ, ਪਰ ਜਿਸ ਤੋਂ ਬਾਅਦ jagjit singh dallewal ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਸੀ ਔਰ ਹੁਣ ਕਿਸਾਨ ਹੋਰ ਜਥੇਬੰਦੀਆਂ ਨੂੰ jagjit singh dallewal ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ ਕਿਸਮ ਦਾ, ਔਰ ਉਹਨਾਂ ਨੇ ਕਿਹਾ ਹੈ ਕਿ ਕਿਸਾਨੀ ਦਾ ਸਿਰਫ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਕਿਸਾਨਾਂ ਦੇ ਲਈ ਕੋਈ ਗੱਲ ਨਹੀਂ ਕੀਤੀ। ਤਾਂ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਈ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਨੇ।
ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, jagjit singh dallewal ਪਿਛਲੇ ਦਿਨਾਂ 'ਚ ਵੀ ਸੁਰਖੀਆਂ 'ਚ ਆਏ ਜਦੋਂ ਉਹਨਾਂ ਦੀ ਆਪਣੀ ਪਾਰਟੀ 'ਚ ਉਹਨਾਂ ਦੀ ਖਿਲਾਫਤ ਦੇ ਵਿੱਚ ਆਵਾਜ਼ ਉੱਠੀ। ਹੁਣ ਉਹਨਾਂ ਨੇ ਹੋਰਨਾਂ ਕਿਸਾਨ ਜਥੇਬੰਦੀਆਂ ਨੂੰ ਨਿਸ਼ਾਨੇ ਤੇ ਲਿਆ। ਕੀ ਕੁਝ ਜਾਣਕਾਰੀ ਹੈ?
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਦੇਖਦੇ ਹਾਂ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਹੈਗਾ ਵੱਡੇ ਪ੍ਰਦਰਸ਼ਨ ਚੱਲੇ ਸੀ, ਉਦੋਂ ਵੀ ਏਕਤਾ ਦੀ ਗੱਲ ਚੱਲੀ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਅਗਰ ਇਕੱਠੇ ਹੋਣ ਜਿਸ ਤਰੀਕੇ ਨਾਲ ਦਿੱਲੀ ਸੀ, ਪਰ ਕਿਤੇ ਨਾ ਕਿਤੇ ਆਪਸੀ ਵਿਵਾਦ, ਆਪਸੀ ਮਤਭੇਦ ਇਸ ਦਾ ਵੱਡਾ ਕਾਰਨ ਰਹੇ ਨੇ, ਜੋ ਹੁਣ ਵੀ ਨਿਕਲ ਕੇ ਸਾਹਮਣੇ ਆ ਰਿਹਾ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ jagjit singh dallewal ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ, ਕਿਤੇ ਨਾ ਕਿਤੇ ਇੱਥੇ ਜ਼ਰੂਰ ਉਹਨਾਂ ਨੇ SKM ਨੂੰ ਸਿੱਧੇ ਤੌਰ ਤੇ ਨਿਸ਼ਾਨੇ ਦੇ ਉੱਪਰ ਲਿਆ। ਸਾਫ਼ ਤੌਰ ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਅਸੀਂ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰਦੇ ਸੀ, ਉਦੋਂ ਸਾਡੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਮੰਗਾਂ ਇੱਕ ਨੇ, ਇਹ ਨਹੀਂ ਨਾਲ ਸਾਡੇ ਲੱਗੇ। ਤਾਂ ਕਿਤੇ ਨਾ ਕਿਤੇ ਹੁਣ ਉਹੀ ਜਵਾਬ ਉਹਨਾਂ ਨੇ ਫੇਰ ਦਿੱਤਾ ਕਿ 90 ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਮੀਟਿੰਗ ਤਾਂ ਕੀਤੀ, ਪਰ ਉਹ ਮੀਟਿੰਗ ਦੇ ਵਿੱਚ ਨਾ ਹੀ ਕਿਤੇ MSP guarantee ਕਾਨੂੰਨ, ਨਾ ਹੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਨਾ ਹੀ ਕਰਜ਼ਾ ਮੁਕਤੀ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਇਹ ਜਿਹੜੇ ਸ਼ਬਦ ਸੀ, ਇਹ ਸ਼ਬਦ ਸੀ jagjit singh dallewal ਦੇ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਦੋਂ ਅਸੀਂ ਏਕਤਾ ਦੀ ਕਿਤੇ ਵੀ ਗੱਲਬਾਤ ਕਰਦੇ ਸੀ, ਇਹ ਖੁਦ ਮੇਰੇ ਵੱਲੋਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਗਈ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਸੀ ਤਾਂ ਸਭ ਤੋਂ ਜਿਹੜੀ ਸਾਡੀ ਵੱਡੀ ਮੰਗ ਸੀ ਐਮਐਸਪੀ ਦੀ, ਐਮਐਸਪੀ ਗਰੰਟੀ ਕਾਨੂੰਨ ਦੀ, ਉਸ ਮੰਗ ਨੂੰ ਪਿੱਛੇ ਲੈ ਕੇ ਜਾਣ ਦੀ ਜਿਹੜੀ ਇਹ ਗੱਲ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਸਾਡੀ ਏਕਤਾ ਨਹੀਂ ਬਣੀ।
ਹੂੰ ਹੂੰ ਜੀ
ਤੇ ਉਹੀ ਸਵਾਲ ਦੁਬਾਰਾ ਫਿਰ ਇਹਨਾਂ ਨੇ ਦੁਹਰਾਏ ਨੇ। ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਚਰਨਜੀਤ। ਤਾਂ ਕੁੱਲ ਮਿਲਾ ਕੇ jagjit singh dallewal ਇਹ ਕਿਸਾਨ ਜਥੇਬੰਦੀਆਂ ਤੇ ਤੰਜ ਕੱਸਦੇ ਨਜ਼ਰ ਆਏ ਨੇ।
ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਸਰਕਾਰ ਦੇ ਪੱਖ ਵਿੱਚ ਖੜਨ ਵਾਲੀ ਗੱਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਕਿਸਾਨ ਆਗੂ jagjit singh dallewal ਦਾ ਸਾਥੀ ਕਿਸਾਨ ਆਗੂਆਂ ਤੇ ਵੱਡਾ ਤੰਜ ਸਾਹਮਣੇ ਆਇਆ ਹੈ। ਉਹਨਾਂ ਨੇ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨੀ ਦਾ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਵੀ ਕਿਸਾਨਾਂ ਦੇ ਲਈ ਗੱਲ ਨਹੀਂ ਕੀਤੀ ਹੈ। ਤਾਂ ਅਸਲ ਮੰਗਾਂ ਤੋਂ ਧਿਆਨ ਭਟਕਾਉਣਾ ਚਾਹੁੰਦੀਆਂ ਨੇ ਕੁਝ ਜਥੇਬੰਦੀਆਂ। ਤਾਂ ਬਾਕੀ ਹੋਰਨਾਂ ਜਥੇਬੰਦੀਆਂ ਤੇ jagjit singh dallewal ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚੋਂ ਇਹ ਆਵਾਜ਼ ਜ਼ਰੂਰ ਉੱਠੀ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਜਾਂ ਉਹ ਪ੍ਰਧਾਨ ਨਹੀਂ ਮੰਨਦੇ, ਪਰ ਜਿਸ ਤੋਂ ਬਾਅਦ jagjit singh dallewal ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਸੀ ਔਰ ਹੁਣ ਕਿਸਾਨ ਹੋਰ ਜਥੇਬੰਦੀਆਂ ਨੂੰ jagjit singh dallewal ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ ਕਿਸਮ ਦਾ, ਔਰ ਉਹਨਾਂ ਨੇ ਕਿਹਾ ਹੈ ਕਿ ਕਿਸਾਨੀ ਦਾ ਸਿਰਫ ਬੁਰਕਾ ਪਾਇਆ ਹੋਇਆ ਹੈ ਪਰ ਕਦੇ ਕਿਸਾਨਾਂ ਦੇ ਲਈ ਕੋਈ ਗੱਲ ਨਹੀਂ ਕੀਤੀ। ਤਾਂ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਈ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਨੇ।
ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕੀ ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, jagjit singh dallewal ਪਿਛਲੇ ਦਿਨਾਂ 'ਚ ਵੀ ਸੁਰਖੀਆਂ 'ਚ ਆਏ ਜਦੋਂ ਉਹਨਾਂ ਦੀ ਆਪਣੀ ਪਾਰਟੀ 'ਚ ਉਹਨਾਂ ਦੀ ਖਿਲਾਫਤ ਦੇ ਵਿੱਚ ਆਵਾਜ਼ ਉੱਠੀ। ਹੁਣ ਉਹਨਾਂ ਨੇ ਹੋਰਨਾਂ ਕਿਸਾਨ ਜਥੇਬੰਦੀਆਂ ਨੂੰ ਨਿਸ਼ਾਨੇ ਤੇ ਲਿਆ। ਕੀ ਕੁਝ ਜਾਣਕਾਰੀ ਹੈ?
ਤਾਂ ਬਿਲਕੁਲ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਦੇਖਦੇ ਹਾਂ, ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਹੈਗਾ ਵੱਡੇ ਪ੍ਰਦਰਸ਼ਨ ਚੱਲੇ ਸੀ, ਉਦੋਂ ਵੀ ਏਕਤਾ ਦੀ ਗੱਲ ਚੱਲੀ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਅਗਰ ਇਕੱਠੇ ਹੋਣ ਜਿਸ ਤਰੀਕੇ ਨਾਲ ਦਿੱਲੀ ਸੀ, ਪਰ ਕਿਤੇ ਨਾ ਕਿਤੇ ਆਪਸੀ ਵਿਵਾਦ, ਆਪਸੀ ਮਤਭੇਦ ਇਸ ਦਾ ਵੱਡਾ ਕਾਰਨ ਰਹੇ ਨੇ, ਜੋ ਹੁਣ ਵੀ ਨਿਕਲ ਕੇ ਸਾਹਮਣੇ ਆ ਰਿਹਾ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ jagjit singh dallewal ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ, ਕਿਤੇ ਨਾ ਕਿਤੇ ਇੱਥੇ ਜ਼ਰੂਰ ਉਹਨਾਂ ਨੇ SKM ਨੂੰ ਸਿੱਧੇ ਤੌਰ ਤੇ ਨਿਸ਼ਾਨੇ ਦੇ ਉੱਪਰ ਲਿਆ। ਸਾਫ਼ ਤੌਰ ਤੇ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਅਸੀਂ ਖਨੌਰੀ ਦੇ ਸ਼ੰਭੂ ਬਾਰਡਰ ਦੇ ਉੱਪਰ ਪ੍ਰਦਰਸ਼ਨ ਕਰਦੇ ਸੀ, ਉਦੋਂ ਸਾਡੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਮੰਗਾਂ ਇੱਕ ਨੇ, ਇਹ ਨਹੀਂ ਨਾਲ ਸਾਡੇ ਲੱਗੇ।
ਹੂੰ
ਤਾਂ ਕਿਤੇ ਨਾ ਕਿਤੇ ਹੁਣ ਉਹੀ ਜਵਾਬ ਉਹਨਾਂ ਨੇ ਫੇਰ ਦਿੱਤਾ ਕਿ 90 ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਮੀਟਿੰਗ ਤਾਂ ਕੀਤੀ, ਪਰ ਉਹ ਮੀਟਿੰਗ ਦੇ ਵਿੱਚ ਨਾ ਹੀ ਕਿਤੇ MSP guarantee ਕਾਨੂੰਨ, ਨਾ ਹੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਨਾ ਹੀ ਕਰਜ਼ਾ ਮੁਕਤੀ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਇਹ ਜਿਹੜੇ ਸ਼ਬਦ ਸੀ, ਇਹ ਸ਼ਬਦ ਸੀ jagjit singh dallewal ਦੇ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਦੋਂ ਅਸੀਂ ਏਕਤਾ ਦੀ ਕਿਤੇ ਵੀ ਗੱਲਬਾਤ ਕਰਦੇ ਸੀ, ਇਹ ਖੁਦ ਮੇਰੇ ਵੱਲੋਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਗਈ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਸੀ ਤਾਂ ਸਭ ਤੋਂ ਜਿਹੜੀ ਸਾਡੀ ਵੱਡੀ ਮੰਗ ਸੀ MSP ਦੀ, MSP guarantee ਕਾਨੂੰਨ ਦੀ, ਉਸ ਮੰਗ ਨੂੰ ਪਿੱਛੇ ਲੈ ਕੇ ਜਾਣ ਦੀ ਜਿਹੜੀ ਇਹ ਗੱਲ ਕੀਤੀ ਜਾਂਦੀ ਸੀ, ਜਿਸ ਦੇ ਕਾਰਨ ਸਾਡੀ ਏਕਤਾ ਨਹੀਂ ਬਣੀ।
ਹੂੰ ਹੂੰ ਜੀ
ਤੇ ਉਹੀ ਸਵਾਲ ਦੁਬਾਰਾ ਫਿਰ ਇਹਨਾਂ ਨੇ ਦੁਹਰਾਏ ਨੇ। ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਚਰਨਜੀਤ। ਤਾਂ ਕੁੱਲ ਮਿਲਾ ਕੇ jagjit singh dallewal ਇਹ ਕਿਸਾਨ ਜਥੇਬੰਦੀਆਂ ਤੇ ਤੰਜ ਕੱਸਦੇ ਨਜ਼ਰ ਆਏ ਨੇ।
ਜਿਹੜਾ ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ।
ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਕਰਜ਼ ਮੁਕਤੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਨਹੀਂ ਕੀਤੀ। ਤਾਂ ਫਿਰ ਉਹ 90 ਕਿਸਾਨ ਜਥੇਬੰਦੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ, ਕਾਹਦੇ ਲਈ ਇਕੱਠੀਆਂ ਹੋਈਆਂ ਨੇ? ਉਹ ਇੱਕ ਲੋਕਾਂ ਦਾ ਧਿਆਨ ਕਨਵਰਟ ਕਰਨ ਵਾਸਤੇ ਕਿ ਇਹਨਾਂ ਮੰਗਾਂ ਤੋਂ ਲੋਕਾਂ ਦਾ ਧਿਆਨ ਖੇੜ ਕੇ ਸਰਕਾਰ ਦੇ ਪੱਖ ਦੇ ਵਿੱਚ ਖੜਨ ਵਾਲੀ ਗੱਲ ਉਹ ਕਰ ਰਹੇ ਨੇ।
ਤਾਂ ਸਰਕਾਰ ਦੇ ਪੱਖ ਵਿੱਚ ਖੜਨ ਵਾਲੀ ਗੱਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਕਿਸਾਨ ਆਗੂ jagjit singh dallewal ਦਾ ਸਾਥੀ ਕਿਸਾਨ ਆਗੂਆਂ ਤੇ ਵੱਡਾ ਤੰਜ ਸਾਹਮਣੇ ਆਇਆ ਹੈ। ਉਹਨਾਂ ਨੇ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨੀ ਦਾ ਬੁਰਕਾ ਪਾਇਆ ਹੋਇਆ ਹੈ, ਪਰ ਕਦੇ ਵੀ ਕਿਸਾਨਾਂ ਦੇ ਲਈ ਗੱਲ ਨਹੀਂ ਕੀਤੀ ਹੈ। ਤਾਂ ਅਸਲ ਮੰਗਾਂ ਤੋਂ ਧਿਆਨ ਭਟਕਾਉਣਾ ਚਾਹੁੰਦੀਆਂ ਨੇ ਕੁਝ ਜਥੇਬੰਦੀਆਂ। ਤਾਂ ਬਾਕੀ ਹੋਰਨਾਂ ਜਥੇਬੰਦੀਆਂ ਤੇ jagjit singh dallewal ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚੋਂ ਇਹ ਆਵਾਜ਼ ਜ਼ਰੂਰ ਉੱਠੀ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਜਾਂ ਉਹ ਪ੍ਰਧਾਨ ਨਹੀਂ ਮੰਨਦੇ, ਪਰ ਜਿਸ ਤੋਂ ਬਾਅਦ jagjit singh dallewal ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਸੀ ਔਰ ਹੁਣ ਕਿਸਾਨ ਹੋਰ ਜਥੇਬੰਦੀਆਂ ਨੂੰ jagjit singh dallewal ਦੇ ਵੱਲੋਂ ਇਹ ਤੰਜ ਕੱਸਿਆ ਗਿਆ ਹੈ ਕਿਸਮ ਦਾ, ਔਰ ਉਹਨਾਂ ਨੇ ਕਿਹਾ ਹੈ ਕਿ ਕਿਸਾਨੀ ਦਾ ਸਿਰਫ ਬੁਰਕਾ ਪਾਇਆ ਹੋਇਆ ਹੈ, ਪਰ ਕਦੇ ਕਿਸਾਨਾਂ ਦੇ ਲਈ ਕੋਈ ਗੱਲ ਨਹੀਂ ਕੀਤੀ। ਤਾਂ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਈ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਨੇ।
ਮੈਨੂੰ ਲੱਗਿਆ ਕਿ ਉਹਨਾਂ ਦਾ ਪਾਸਾ ਤਾਂ ਪਹਿਲਾਂ ਤੋਂ ਹੀ ਵੱਟਿਆ ਹੋਇਆ ਸੀ, ਲੇਕਿਨ ਪਹਿਲਾਂ ਇੱਕ ਬੁਰਕੇ ਦੇ ਥੱਲੇ ਚੱਲ ਰਹੇ ਸੀ, ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਵੀ ਅਸੀਂ ਪਰਦੇ 'ਚ ਰਹਿ ਕੇ ਹੀ ਕਿਸਾਨਾਂ ਦੀ ਇਸੇ ਤਰ੍ਹਾਂ ਲੁੱਟ ਕਰਵਾਉਂਦੇ ਰਹਾਂਗੇ। ਲੇਕਿਨ ਆਹ ਜਿਹੜੀ ਮੂਵਮੈਂਟ, ਜਿਹੜਾ ਅੰਦੋਲਨ ਆਪਾਂ ਖਨੌਰੀ ਤੇ ਸ਼ੰਭੂ ਤੇ ਬੈਠ ਕੇ ਲੜਿਆ, ਇਹਦੇ ਵਿੱਚ ਜਦੋਂ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਐਮਐਸਪੀ ਗਰੰਟੀ ਕਾਨੂੰਨ ਵਾਲੀ ਜਿਹੜੀ ਤੁਹਾਡੀ ਮੰਗ ਹੈ ਇਹਨੂੰ ਮਗਰ ਲੈ ਕੇ ਜਾਓ, ਰਿਟਨ ਦੇ ਵਿੱਚ ਸਾਨੂੰ ਇੱਕ ਚਿੱਠੀ ਦੇ ਰੂਪ 'ਚ ਦਿੱਤਾ, ਉਹਦੇ 'ਚੋਂ ਇਹ ਸਪਸ਼ਟ ਹੋ ਗਿਆ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਹਕੀਕਤ ਬਾਹਰ ਨਿਕਲ ਕੇ ਆਈ ਕਿ ਇਹਨਾਂ ਦੀ ਮੰਗ ਹੀ ਨਹੀਂ ਹੈ ਇਹ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਦੇਖੀ ਹੈ, ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਨਹੀਂ ਕੀਤੀ, ਕਿਤੇ ਵੀ ਉਹਨਾਂ